ਗਣਤੰਤਰਤਾ ਦਿਵਸ ਮੌਕੇ ਤਹਿਸੀਲਦਾਰ ਬੀਰਬਲ ਸਿੰਘ ਦੀ ਅਗਵਾਈ ਵਿੱਚ ਸਥਾਨਕ ਨਵੀਂ ਅਨਾਜ ਮੰਡੀ ਵਿਖੇ ਸਮਾਗਮ ਕਰਵਾਇਆ ਗਿਆ। ਇਸ ਮੌਕੇ ਐਸਡੀਐਮ Rampura phul ਗਗਨਦੀਪ ਸਿੰਘ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਹਲਕਾ ਵਿਧਾਇਕ balkar sidhu ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਮਾਗਮ ਦਾ ਆਰੰਭ ਐਸਡੀਐਮ ਗਗਨਦੀਪ ਸਿੰਘ ਵੱਲੋਂ tiranga ਝੰਡਾ ਲਹਿਰਾ ਕੇ ਕੀਤਾ ਗਿਆ। ਉਹਨਾਂ ਸਾਂਝੀਵਾਲਤਾ ਦੇ ਸੰਦੇਸ਼ ਦਿੰਦੇ ਹੋਏ ਆਸਮਾਨ ਵਿੱਚ ਗੁਬਾਰੇ ਛੱਡੇ ਅਤੇ ਪੰਜਾਬ ਪੁਲਿਸ ਸਮੇਤ ਵੱਖ-ਵੱਖ ਸਕੂਲ ਦੀਆਂ ਐਨਸੀਸੀ ਟੁਕੜੀਆਂ ਤੋਂ ਸਲਾਮੀ ਲਈ। ਸਮਾਗਮ ਦੌਰਾਨ ਇਲਾਕੇ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਵਿਦਿਆਰਥੀਆਂ ਵੱਲੋਂ ਪੇਸ਼ ਕੀਤਾ gidha ਤੇ bhangra ਵਿਸ਼ੇਸ਼ ਖਿੱਚ ਦਾ ਕੇਂਦਰ ਬਣਿਆ। ਗਣਤੰਤਰਤਾ ਦਿਵਸ ਮੌਕੇ ਵੱਖ-ਵੱਖ ਖੇਤਰਾਂ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੇ ਵਿਦਿਆਰਥੀਆਂ, ਕਰਮਚਾਰੀਆਂ ਸਮੇਤ ਸੁਤੰਤਰਤਾ ਸੈਨਾਨੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਐਸਡੀਐਮ ਗਗਨਦੀਪ ਸਿੰਘ ਨੇ ਦੇਸ਼ ਦੇ ਸੰਵਿਧਾਨ ਸੰਬੰਧੀ ਜਾਣਕਾਰੀ ਦਿੱਤੀ ਤੇ ਭਾਈਚਾਰਕ ਸਾਂਝ ਬਣਾਏ ਰੱਖਣ ਦਾ ਸੰਦੇਸ਼ ਦਿੱਤਾ। ਉਹਨਾਂ ਕਿਹਾ ਕਿ ਦੇਸ਼ ਦੀ ਤਰੱਕੀ ਤੇ ਖੁਸ਼ਹਾਲੀ ਲਈ ਹਰ ਨਾਗਰਿਕ ਨੂੰ ਆਪਣਾ ਫਰਜ਼ ਨਿਭਾਉਣਾ ਚਾਹੀਦਾ ਹੈ। ਸਮਾਗਮ ਦੌਰਾਨ ਹਲਕਾ ਵਿਧਾਇਕ ਨੇ ਇਲਾਕੇ ਦੇ ਲੋਕਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਹਲਕੇ ਦੇ ਵਿਕਾਸ ਲਈ ਇਕਜੁੱਟ ਹੋ ਕੇ ਕੰਮ ਕਰਨ ਲਈ ਪ੍ਰੇਰਿਆ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ਹਿਰ ਨੂੰ ਸੁੰਦਰ ਬਣਾਉਣ ਵਿੱਚ ਉਹ ਆਪਣਾ ਯੋਗਦਾਨ ਪਾਉਣ।
ਅੱਜ ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਦੇਸ਼ ਦੇ 76ਵੇਂ ਗਣਤੰਤਰਤਾ ਦਿਵਸ ਦੀਆਂ। ਤੇ ਬੜਾ ਹੀ ਅੱਜ ਬੱਚਿਆਂ ਨੇ ਸਾਰਿਆਂ ਨੇ ਰਲ ਕੇ ਬਹੁਤ ਸੋਹਣਾ ਪ੍ਰੋਗਰਾਮ ਇੱਥੇ ਕੀਤਾ ਤੇ ਐਮਐਲਏ ਸਾਹਿਬ ਨੇ ਬਹੁਤ ਸਾਰਾ ਟਾਈਮ ਕੱਢਿਆ ਜਿਹੜਾ ਥਰੂ ਆਊਟ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਰਹੇ ਤੇ ਬੱਚੇ, ਟੀਚਰ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਪ੍ਰੋਗਰਾਮ ਦੇ। ਸਾਰਿਆਂ ਨੂੰ ਮੈਸੇਜ ਤਾਂ ਇੱਕੋ ਹੀ ਹੈ ਕਿ ਜੋ ਸਾਡੇ ਸੰਵਿਧਾਨ ਰਚਣ ਵਾਲਿਆਂ ਨੇ ਸਾਡੇ ਲਈ ਜੋ ਸੁਪਨਾ ਦੇਖਿਆ ਸੀ ਦੇਸ਼ ਲਈ, ਉਹ ਸੁਪਨੇ ਨੂੰ ਅਸੀਂ ਸਾਕਾਰ ਕਰਨ ਲਈ ਸਾਰੇ ਥੋੜ੍ਹਾ ਥੋੜ੍ਹਾ ਯਤਨ ਕਰੀਏ ਤੇ ਉਹ ਸੁਪਨੇ ਸੱਚ ਕਰੀਏ।
ਸਭ ਤੋਂ ਪਹਿਲਾਂ ਤਾਂ ਮੈਂ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਨੂੰ, ਵਿਧਾਨ ਸਭਾ ਹਲਕਾ Rampura phul ਨੂੰ, ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਗਣਤੰਤਰ ਦਿਵਸ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਬਹੁਤ ਬਹੁਤ ਧੰਨਵਾਦ ਸਾਰੇ ਹੀ ਅਫੀਸਰ ਸਾਹਿਬਾਨਾਂ ਦਾ, ਸਾਡੇ ਸਤਿਕਾਰਯੋਗ ਗਗਨਦੀਪ ਸਿੰਘ ਜੀ ਐਸਡੀਐਮ Rampura phul, ਸਰਦਾਰ ਪ੍ਰਦੀਪ ਸਿੰਘ ਜੀ ਡੀਐਸਪੀ Rampura phul ਤੇ ਸਾਰੇ ਹੀ ਅਫੀਸਰ ਸਾਹਿਬਾਨ, ਸਿਵਲ ਐਂਡ ਪੁਲਿਸ ਅਫਸਰ, ਸਾਰੇ ਮੁਲਾਜ਼ਮ, ਪੱਤਰਕਾਰ ਵੀਰ, ਸਾਰੇ ਸਕੂਲਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸਟੂਡੈਂਟ ਆਪਣੀਆਂ ਕਲਾ ਦੇ ਜੌਹਰ ਦਿਖਾ ਕੇ ਗਏ ਆ। ਉਹਨਾਂ ਦੇ ਅਧਿਆਪਕ ਸਾਹਿਬਾਨ, ਮਾਪਿਆਂ ਨੂੰ ਲੱਖ ਲੱਖ ਮੁਬਾਰਕ। ਬਹੁਤ ਸੋਹਣਾ ਪ੍ਰੋਗਰਾਮ ਸੀ ਜੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਵੀ ਇੰਨਾ ਸੋਹਣਾ ਪ੍ਰੋਗਰਾਮ ਕੀਤਾ। ਬਹੁਤ ਬਹੁਤ ਮੁਬਾਰਕਾਂ ਜੀ।
ਨਗਰ ਕੌਂਸਲ ਦਾ ਫੋਰਮ ਵੀ ਪੂਰਾ ਹੋ ਗਿਆ, ਉਸ ਨੂੰ ਲੈ ਕੇ ਅੱਗੇ ਕੀ ਸੋਚਿਆ ਵਿਚਾਰ ਸ਼ਹਿਰ ਵਾਸਤੇ?
ਬਹੁਤ ਵਧੀਆ ਜੀ। ਪਿੱਛੇ ਲੰਬੇ ਸਮੇਂ ਤੋਂ ਜਿਹੜਾ ਨਗਰ ਕੌਂਸਲ ਦੀ ਜਿਹੜੇ ਹਾਊਸ ਸੀ ਨਹੀਂ ਬਣਿਆ ਸੀ, ਸ਼ਹਿਰ ਨਿਵਾਸੀਆਂ ਨੇ ਬੜੀ ਅਮਨ ਸ਼ਾਂਤੀ ਦੇ ਨਾਲ ਵੋਟਾਂ ਪਾ ਕੇ ਵੱਖ-ਵੱਖ ਵਾਰਡਾਂ ਚੋਂ ਵਧੀਆ ਆਪਣੇ ਨੁਮਾਇੰਦੇ ਚੁਣੇ। ਸਾਰੇ ਐਮਸੀ ਸਾਹਿਬਾਨਾਂ ਨੂੰ ਤੇ ਸਾਡੇ ਪ੍ਰਧਾਨ ਬੀਬੀ ਕਿਰਨਜੀਤ ਕੌਰ ਢਿੱਲੋਂ, ਮੀਤ ਪ੍ਰਧਾਨ ਨਿੱਕਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਹੁਣ ਇਹ ਆ ਵੀ ਕੰਮ ਬਹੁਤ ਸੋਹਣਾ ਸ਼ੁਰੂ ਹੋ ਵੀ ਗਿਆ। ਦੇਖੋ, ਅਜੇ ਪ੍ਰਧਾਨ ਬਣੇ 2-3 ਦਿਨ, 5-7 ਦਿਨ ਹੋਏ ਆ, ਵੀ ਇੰਨਾ ਸੋਹਣਾ ਵੱਖ-ਵੱਖ ਗਲੀਆਂ ਬਣ ਰਹੀਆਂ, ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਐਮਸੀ ਸਾਹਿਬ ਇਹਨਾਂ ਨੇ ਆਪਣਾ ਕੰਮ ਸਾਂਭ ਲਿਆ। ਕੋਈ ਫੋਨ ਕਰਦਾ ਕਿ ਲਾਈਟਾਂ ਖਰਾਬ ਆ, ਕੋਈ ਗਲੀ ਦੀ ਪ੍ਰੋਬਲਮ ਆ, ਕੋਈ ਸੀਵਰੇਜ ਦੀ ਆ, ਉਹ ਆਪਣੀ ਜ਼ਿੰਮੇਵਾਰੀ ਨਾਲ ਡਿਊਟੀ ਨਿਭਾ ਰਹੇ ਆ।
ਸਰ, PWD ਵਾਲੀ ਜਗ੍ਹਾ ਤੇ ਤੁਸੀਂ ਪਾਰਕ ਬਣਾਉਣ ਦਾ ਵਾਅਦਾ ਕਰਿਆ ਸੀ ਵੋਟਾਂ ਦੌਰਾਨ।
ਹਾਂਜੀ, ਕਰਾਂਗੇ ਜੀ, ਜਿਹੜੀ ਕਹਿਤੀ balkar sidhu ਨੇ ਕਰਦਾ ਉਹ। ਹਾਂ।